ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਰੋਡੇ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀਗਾ, ਜਿੱਥੇ ਕਿ ਪੰਚਾਇਤਾਂ ਦੇ ਵੱਲੋਂ ਜਿਹੜਾ ਕਿ ਖਾਲੀ ਹੋ ਗਈਆਂ ਸੀਗੀਆਂ ਪੰਚਾਇਤਾਂ, ਜਿਹਦੇ ਵਿੱਚ ਜਾਂ ਕੋਈ ਕਿਸੇ ਦੀ ਡੈਥ ਹੋ ਗਈ ਸੀ ਪੰਚਾਇਤ ਮੈਂਬਰਾਂ ਦੀ ਜਾਂ ਸਰਪੰਚਾਂ ਦੀ, ਉੱਥੇ ਜਿਮਨੀ ਇਲੈਕਸ਼ਨ ਜਿਹੜਾ ਹੋਣਾ ਸੀਗਾ, ਉਹਦੀ ਜਿਹੜੀ ਤਰੀਕ ਸੀ ਅੱਜ ਦਿੱਤੀ ਗਈ ਵੀ ਸੀਗੀ। ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਇਲੈਕਸ਼ਨ ਹੋ ਰਿਹਾ, ਅੱਜ ਹਲਕਾ ਬਾਘਾ ਪੁਰਾਣਾ ਦੇ ਪਿੰਡ ਰੋਡੇ ਦੇ ਵਿੱਚ ਵੀ ਜਿਹੜਾ ਇਲੈਕਸ਼ਨ ਹੋ ਰਿਹਾ। ਅਸੀਂ ਇਲੈਕਸ਼ਨ ਦੇ ਜਗ੍ਹਾ ਦੇ ਉੱਤੇ ਇਸ ਟਾਈਮ ਮੌਜੂਦ ਹਾਂ। ਇੱਥੇ ਇੱਕ ਮੈਂਬਰ ਦੀ ਜਿਹੜੀ VOTING ਜਿਹੜੀ ਆ ਹੋਣੀ ਆ, 280 ਵੋਟਾਂ ਇੱਥੇ ਲਗਭਗ ਇੱਕ ਵਾਰਡ ਦੇ ਵਿੱਚ, ਜਿਹਦੇ ਵਿੱਚ ਇੱਕ ਸਰਬਜੀਤ ਕੌਰ ਤੇ ਜਗਜੀਤ ਕੌਰ ਦੇ ਦੋਨਾਂ ਦੇ ਵੱਲੋਂ ਜਿਹੜਾ ਪਾਰਟੀਸਪੇਟ ਆ ਉਹ ਕੀਤਾ ਜਾ ਰਿਹਾ। ਜਿਹੜਾ ਸ਼ਾਮ ਦੇ 5 ਵਜੇ ਤੱਕ ਜਿਹੜੀ ਗਿਣਤੀ ਚੱਲੂਗੀ, ਬੜੇ ਅਮਨ ਅਮਾਨ ਦੇ ਨਾਲ ਜਿਹੜਾ ਇਹ ਗਿਣਤੀ ਹੈ ਜਿਹੜੀ ਇੱਥੇ ਇਸ ਟਾਈਮ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਪਰ ਲੋਕਾਂ ਦੇ ਵਿੱਚ ਜ਼ਿਆਦਾ ਆ ਆਪਾਂ ਕਹਿ ਦਈਏ ਕਿ VOTING ਦਾ ਰੁਝਾਨ ਬਹੁਤ ਘੱਟ ਆ, ਜਾਂ ਅੰਦਰਲੇ ਪਾਸੇ ਕਿੰਨੇ ਕੁ ਜਾਣੇ ਹੋਣਗੇ, ਬਾਅਦ ਦੀ ਗੱਲ ਨਿਕਲ ਕੇ ਸਾਹਮਣੇ ਆਊਗੀ। ਫਿਲਹਾਲ ਜਿਹੜੀ ਹੁਣ ਤਸਵੀਰ ਅਸੀਂ ਦਿਖਾ ਰਹੇ ਹਾਂ, ਜਿਹੜਾ ਕਿ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੋਡੇ ਦੇ ਵਿੱਚ ਜਿਹੜਾ ਇਹ ਬਲਾਕ ਬਾਘਾ ਪੁਰਾਣਾ ਦਾ ਸਕੂਲ ਆ, ਜਿੱਥੇ ਕਿ ਇਹ ਇਲੈਕਸ਼ਨ ਹੋ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਲੈਕਸ਼ਨ ਆ 6 ਜਗ੍ਹਾ ਦੇ ਉੱਤੇ ਸੰਪੰਨ ਹੋਣਾ ਸੀ, ਜਿਹਦੇ ਵਿੱਚੋਂ 5 ਜਗ੍ਹਾ ਦੇ ਉੱਤੇ ਸਰਬਸੰਮਤੀ ਹੋ ਗਈ, ਜਿਨ੍ਹਾਂ ਦੇ ਵਿੱਚ ਜੇ ਆਪਾਂ ਲੰਗਿਆਣਾ ਦੀ ਗੱਲ ਕਰੀਏ, ਲੰਗਿਆਣਾ ਦੇ ਵਿੱਚੋਂ ਹਰਗੋਬਿੰਦਸਰ ਇੱਕ ਪੰਚਾਇਤ ਆ, ਉੱਥੇ ਇੱਕ ਮੈਂਬਰ ਦੀ ਜਿਹੜਾ ਕਿ ਇਲੈਕਸ਼ਨ ਹੋਣਾ ਸੀ, ਉੱਥੇ ਵੀ ਸਰਬਸੰਮਤੀ ਨਾਲ ਜਿਹੜਾ ਮੈਂਬਰ ਚੁਣਿਆ ਗਿਆ। ਉਸ ਤੋਂ ਬਾਅਦ ਕਾਹਨ ਸਿੰਘ ਵਾਲਾ ਜਿਹੜਾ ਕੋਟਲਾ ਰਾਏਕੇ ਦੇ ਵਿੱਚੋਂ ਪਿੰਡ ਨਿਕਲਿਆ ਵਾ, ਉਸ ਦੇ ਵਿੱਚ ਜਿਹੜੀ ਸਰਬਸੰਮਤੀ ਹੋ ਚੁੱਕੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਗੰਜੀ ਗੁਲਾਬ ਸਿੰਘ ਵਾਲਾ ਪਿੰਡ ਆ, ਉੱਥੇ ਵੀ ਜਿਹੜੀ ਸਰਬਸੰਮਤੀ ਹੋ ਚੁੱਕੀ ਆ। ਤੇ ਸਾਹੋਕੇ ਪਿੰਡ ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਇੱਕ ਮੈਂਬਰ ਦੇ ਉੱਤੇ ਇੱਕ ਅਸਮਾਨੀ ਬਿਜਲੀ ਡਿੱਗੀ ਸੀਗੀ ਤੇ ਉੱਥੇ ਵੀ ਜਿਹੜਾ ਕਿ ਸਰਬਸੰਮਤੀ ਹੋਈ ਆ, ਪਰ ਰੋਡੇ ਪਿੰਡ ਦੇ ਵਿੱਚ ਸਰਬਸੰਮਤੀ ਨਾ ਹੋਣ ਦੇ ਕਰਕੇ ਜਿਹੜਾ ਇੱਥੇ ਇਲੈਕਸ਼ਨ ਹੋ ਰਿਹਾ, ਸਰਬਜੀਤ ਕੌਰ ਤੇ ਜਗਜੀਤ ਕੌਰ ਦੋ ਜਣਿਆਂ ਦੇ ਵੱਲੋਂ ਜਿਹੜਾ ਇੱਥੇ ਇਲੈਕਸ਼ਨ ਆ ਜਿਹੜਾ ਉਹ ਲੜਿਆ ਜਾ ਰਿਹਾ, ਜਿਹਦੇ ਵਿੱਚ ਆਪਾਂ ਜੇ ਗੱਲ ਕਰੀਏ ਤਾਂ ਜਿਹੜੇ ਦੋਨੇ ਆ, ਜੇ ਗੱਲ ਕਰੀਏ ਤਾਂ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਿਹਾ। ਲਗਾਤਾਰ ਜਿਹੜੀ ਕਸ਼ਮਕਸ਼ ਆ ਉਹ ਕਾਫੀ ਦਿਨ ਤੋਂ ਚੱਲ ਰਹੀ ਸੀਗੀ ਸਰਬਸੰਮਤੀ ਦੀ, ਪਰ ਸਰਬਸੰਮਤੀ ਨਹੀਂ ਹੋਈ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਪੁਲਿਸ ਪਾਰਟੀ ਜਿਹੜੀ ਇਸ ਟਾਈਮ ਇੱਥੇ ਮੌਜੂਦ ਆ, ਵੱਡੀ ਗਿਣਤੀ ਦੇ ਵਿੱਚ ਪੁਲਿਸ ਮੌਜੂਦ ਵੀ ਇੱਥੇ ਮੌਜੂਦ ਆ, ਕਿਉਂਕਿ ਪ੍ਰਸ਼ਾਸਨ ਦਾ ਇੱਥੇ ਹੁੰਦਾ ਕਿ ਜਿਹੜੀ ਅਮਨ ਸ਼ਾਂਤੀ ਉਹ ਬਣੀ ਰਹੇ, ਜਿਹੜਾ ਕਿ ਕਿਉਂਕਿ 280 ਵੋਟਾਂ ਜਿਹੜੀਆਂ ਸਿਰਫ ਜਿਹੜੀਆਂ ਉਹ ਪੈਣੀਆਂ। ਪਿਛਲੇ ਅੰਦਰਲੇ ਪਾਸੇ ਜਿਹੜਾ ਥਾਣਾ ਮੁਖੀ ਸਮਾਲਸਰ ਆ, ਜਿਹੜਾ ਕਿ ਥਾਣਾ ਸਮਾਲਸਰ ਦੇ ਅਧੀਨ ਆਉਂਦਾ ਇਹ ਪਿੰਡ ਜਨਕ ਰਾਜਾ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਕਿਵੇਂ ਜਿਹੜਾ ਇਲੈਕਸ਼ਨ ਚੱਲ ਰਿਹਾ, ਕੀ ਸਾਰਾ ਮਾਹੌਲ ਆ। ਸਰ, ਕਿਵੇਂ ਇਲੈਕਸ਼ਨ ਚੱਲ ਰਿਹਾ ਜੀ, ਪੀਸਫੁਲ ਆ ਸਭ ਕੁਝ?
ਹਾਂਜੀ, ਪਿੰਡ ਰੋਡੇ ਸਰਜਾ ਦੇ ਵਿੱਚ ਇੱਕ ਲੇਡੀ ਪੰਚਾਇਤ ਮੈਂਬਰ ਦੀ ਚੋਣ ਵਾਸਤੇ ਅੱਜ ਪੋਲਿੰਗ ਹੋ ਰਹੀ ਹੈ ਤੇ ਬਿਲਕੁਲ ਪੀਸਫੁਲੀ ਜਿਹੜਾ ਹੈਗਾ ਉਹ ਇਲੈਕਸ਼ਨ ਹੋ ਰਿਹਾ, 8 ਵਜੇ ਸਟਾਰਟ ਹੋ ਗਿਆ ਸੀ।
ਜੀ, ਹੁਣ ਤੱਕ ਕਿੰਨੀ ਇਲੈਕਸ਼ਨ ਹੋਇਆ ਜੀ ਹੁਣ ਤੱਕ?
ਨਹੀਂ, ਮੈਂ ਅੰਦਰ ਪੋਲਿੰਗ ਉਹਦੇ ਅੰਦਰ ਗਿਆ ਨਹੀਂ ਹੈਗਾ, ਰੂਮ ਦੇ ਅੰਦਰ, ਪੋਲਿੰਗ ਸਟੇਸ਼ਨ ਦੇ ਅੰਦਰ ਮੇਰੀ ਇੱਥੇ ਹੀ ਡਿਊਟੀ ਹੈ ਜੀ, ਇਸ ਕਰਕੇ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਗਏ ਨਹੀਂ ਗਏ, ਜੀ। ਜਿਹੜੀ ਪੋਲਿੰਗ ਬੂਥ ਆ ਉਹ ਕਹਿੰਦੇ 8 ਵਜੇ ਜਿਹੜਾ ਸ਼ੁਰੂ ਹੋ ਚੁੱਕਿਆ ਸੀਗਾ ਤੇ ਲਗਭਗ ਜਿਹੜੀਆਂ 280 ਵੋਟਾਂ ਜਿਹੜੀਆਂ ਇੱਥੇ ਪੈਣੀਆਂ ਤੇ ਉਹ ਜਿਹੜੀ ਅਮਨ ਅਮਾਨ ਨਾਲ ਸ਼ੁਰੂ ਹੋ ਚੁੱਕੀ ਆ। ਲਗਾਤਾਰ ਤੁਸੀਂ ਸਾਡੇ ਨਾਲ ਬਣੇ ਰਹਿਣਾ, ਤੁਹਾਨੂੰ ਅਸੀਂ ਜਿਹੜੀ ਰਿਪੋਰਟ ਆ ਜਿਹੜੀ ਉਹ ਥੋੜ੍ਹੇ ਥੋੜ੍ਹੇ ਟਾਈਮ ਤੱਕ ਦਿੰਦੇ ਰਵਾਂਗੇ ਜੀ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, ਪਿੰਡ ਰੋਡੇ।